ਮੇਰਾ ਨਾਮ ਸਾਹਿਬ ਸਿੰਘ ਆ ਤੇ ਉਹ ਸਾਡੇ ਪਰਿਵਾਰ ਦੇ ਮੈਂਬਰ ਆ ਜਿਨ੍ਹਾਂ ਦੀ ਗੱਡੀ ਦਾ ਐਕਸੀਡੈਂਟ ਹੋਇਆ ਵਾ।
ਕਿਹੜੀ ਜਗ੍ਹਾ ਤੇ ਹੋਇਆ ਸੀ, ਕਿੰਨੀ ਤਰੀਕ ਨੂੰ ਹੋਇਆ?
ਖੰਨਾ ਪੇਪਰ ਮਿਲ ਲਾਗੇ 14 ਤਰੀਕ ਨੂੰ ਹੋਇਆ ਜੀ, 14 ਰਾਤ ਨੂੰ 10 ਵਜੇ।
ਤੇ ਐਕਸੀਡੈਂਟ ਤੋਂ ਬਾਅਦ ਕੀ ਹੋਇਆ?
ਐਕਸੀਡੈਂਟ ਤੋਂ ਬਾਅਦ ਉਹ ਸਾਡੇ ਹੱਥੀਂ ਗਲ ਪਏ ਸਾਡੇ ਪਰਿਵਾਰ ਦੇ ਵੀਰ ਦੇ ਤੇ ਉਲਟੇ ਸਾਡੇ ਤੇ ਪਰਚੇ ਕਰਾਉਣ ਡੇ ਆ।
ਉਹ ਕਿੰਨੇ ਬੰਦੇ ਸੀ ਜਿਹਦੇ ਤੁਹਾਡੇ?
ਉਹ 8-10 ਜਾਣੇ ਜੀ।
ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਕੋਈ ਇਨਸਾਫ ਨਹੀਂ ਕਰਨ ਡਈ ਜੀ, ਉਹਨਾਂ ਨੇ ਪਰਚੇ ਸਾਡੇ ਤੇ ਕਰਤੇ ਉਲਟੇ ਜੀ।
ਤੁਹਾਡੀ ਗੱਡੀ ਵੱਜੀ ਤੇ ਪੁਲਿਸ ਨੇ ਪਰਚਾ ਵੀ ਤੁਹਾਡੇ ਤੇ ਕਰਤਾ?
ਹਾਂਜੀ, ਸਾਡੇ ਤੇ ਕਰਤਾ ਜੀ।
ਹੁਣ ਤੁਸੀਂ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹੀ, ਸਾਨੂੰ ਇਨਸਾਫ ਚਾਹੀਦਾ ਜੀ।
ਠੇਕਾ ਪ੍ਰੈਜ਼ੀਡੈਂਟ ਪੰਜਾਬ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜਿਨ੍ਹਾਂ ਦੀ ਅਗਵਾਈ ਹੇਠ ਸਾਡੀਆਂ ਸਾਰੀਆਂ ਹੀ ਰੰਗਰੇਟਾ ਜਥੇਬੰਦੀਆਂ ਚੱਲਦੀਆਂ ਹਨ। ਅੱਜ ਇੱਕ ਜੋ ਅਸੀਂ ਵਿਸ਼ੇ ਤੇ ਸਾਰੀਆਂ ਜਥੇਬੰਦੀਆਂ ਇੱਥੇ ਵੱਖੋ ਵੱਖ ਨੁਮਾਇੰਦੇ ਇਕੱਠੇ ਹੋਏ ਆ ਕਿ ਜੋ ਇੱਕ ਗਰੀਬ ਪਰਿਵਾਰ ਦੇ ਨਾਲ ਧੱਕਾ ਹੋ ਰਿਹਾ, ਜੋ ਗੱਡੀ ਜਿਹੜੀ ਇਹਨਾਂ ਦੇ ਕਹਿਣ ਦੇ ਮੁਤਾਬਕ ਪਿੱਛੋਂ ਗੱਡੀ ਮਾਰ ਕੇ ਤੇ ਜਿਹੜਾ ਉਹਨੂੰ ਜਿਹੜਾ ਲੜਾਈ ਦਾ ਰੂਪ ਜਿਹੜਾ ਦਿੱਤਾ ਗਿਆ, ਤੇ ਜੋ ਇਹਨਾਂ ਪਰਿਵਾਰਾਂ ਦੇ ਵੱਲੋਂ ਜਿਹੜਾ ਮੈਡੀਕਲ ਦੀ ਰਿਪੋਰਟ ਵੀ ਦਿੱਤੀ ਗਈ ਆ ਤੇ ਇਹਨਾਂ ਨੇ ਰਿਪੋਰਟ ਵੀ ਦਿੱਤੀ ਆ, ਜਦ ਕਿ ਉਹ ਧਨਾਢ ਲੋਕ ਆ ਤੇ ਇਹ ਗਰੀਬ ਵਰਗ ਦੇ ਨਾਲ ਸੰਬੰਧਿਤ ਆ ਤੇ ਇਹਨਾਂ ਦੀ ਕੋਈ ਵੀ ਕਾਰਵਾਈ ਨਹੀਂ ਹੋਈ ਤੇ ਇਹ ਸਾਡੇ ਕੋਲ ਜਥੇਬੰਦੀਆਂ ਕੋਲ ਪਹੁੰਚੇ ਆ ਤੇ ਜੇ ਇਹਨਾਂ ਨੂੰ ਇਨਸਾਫ ਨਾ ਮਿਲਿਆ, ਮਜਬੂਰਨ ਅਸੀਂ ਸਾਰੀਆਂ ਜਥੇਬੰਦੀਆਂ ਨਾਲ ਰਲ ਕੇ ਵੱਡਾ ਸੰਘਰਸ਼ ਕਰਾਂਗੇ।
ਅੱਜ ਇੱਕ ਕਿ 14 ਤਰੀਕ ਨੂੰ ਜਿਹੜਾ ਇੱਕ ਰੋਡ ਐਕਸੀਡੈਂਟ ਹੋਇਆ ਸੀ ਡੀ ਮਾਰਟ ਦੇ ਕੋਲ, ਤੇ ਉਹਦੇ ਵਿੱਚ ਸਾਡੇ ਕੁਝ ਨੌਜਵਾਨ ਜਿਹੜੇ ਉਹ ਫਰੰਟ ਦੇ ਅਗਲੀ ਫਰੰਟ ਤੇ ਸੀ ਔਰ ਪਿੱਛੋਂ ਲਿਆ ਕੇ ਕੁਝ ਅਨਸਰਾਂ ਵੱਲੋਂ ਜਿਹੜੀ ਆ ਗੱਡੀ ਉਹਦੇ ਵਿੱਚ ਮਾਰੀ ਗਈ ਤੇ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਉਹ ਸਾਡੇ ਬੰਦਿਆਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਔਰ 307 ਲਾਈ। ਉੱਥੇ ਉਹਨਾਂ ਨੇ ਕੀ ਕੀਤਾ, ਜਿਨ੍ਹਾਂ ਨੇ ਗੱਡੀ ਮਾਰੀ ਉਹਨਾਂ ਨੇ ਆਪਣੇ ਬੰਦੇ ਬੁਲਾ ਕੇ ਸਾਡੇ ਬੰਦਿਆਂ ਦੇ ਉੱਤੇ ਹਮਲਾ ਕੀਤਾ ਔਰ ਸਾਡੇ ਇੱਕ ਬੰਦਾ ਜਿਹੜਾ ਇੰਜਰਡ ਕੀਤਾ, ਜਿਹਦੇ ਕਿ ਕਿਰਚਾਂ ਵਗੈਰਾ ਮਾਰੀਆਂ। ਪਰ ਪ੍ਰਸ਼ਾਸਨ ਨੇ ਉਹਦੀ ਕੋਈ ਇਨਕੁਆਇਰੀ ਨਹੀਂ ਕੀਤੀ। ਪ੍ਰਸ਼ਾਸਨ ਨੇ ਉਹ ਬੰਦੇ ਧਨਾਢ ਸੀ ਜਿਨ੍ਹਾਂ ਨੇ ਪਿੱਛੇ ਗੱਡੀ ਮਾਰੀ ਸੀ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਜਿਹੜਾ ਸਾਡੇ ਬੰਦਿਆਂ ਦੇ ਉੱਤੇ ਇਹਨਾਂ ਨੇ FIR ਦਰਜ ਕੀਤੀ ਆ। ਤੇ ਕੱਲ੍ਹ ਵੀ ਸਾਡੇ ਵੀਰ ਇੱਥੇ ਆਏ ਸੀ CP ਸਾਹਿਬ ਕੋਲ ਐਪਲੀਕੇਸ਼ਨ ਦੇਣ, ਪਰ ਕੱਲ੍ਹ ਵੀ ਜਿਹੜਾ CP ਸਾਹਿਬ ਦੇ ਗੱਲ ਨੂੰ ਗੋਲ ਮਟੋਲ ਕਰਕੇ ਤੇ ਉਹਨਾਂ ਦੀ ਦਰਖਾਸਤ ਨਹੀਂ ਲਈ। ਔਰ ਅੱਜ ਅਸੀਂ ਸਮੂਹ ਜਥੇਬੰਦੀ ਜਿਹੜੀ ਆ ਉਹ DC madam ਨੂੰ ਵੀ ਮਿਲੇ ਆ ਤੇ ਉਹਨਾਂ ਵੱਲੋਂ ਇਹ ਗੱਲ ਸਾਨੂੰ ਕਹੀ ਗਈ ਆ ਵੀ CP ਸਾਹਿਬ ਕੋਲ ਚੱਲ ਜਾਓ, CP ਸਾਹਿਬ ਕਹਿੰਦੇ DC madam ਕੋਲ ਚੱਲ ਜਾਓ, ਯਾਨੀ ਕਿ ਸਾਨੂੰ ਬਹੁਤ ਜ਼ਿਆਦਾ ਗੁੰਮਰਾਹ ਕੀਤਾ ਜਾ ਰਿਹਾ।
ਕੀ ਕਾਰਨ ਕੀ ਲੱਗਦਾ?
ਕਾਰਨ ਜੀ ਵੇਖੋ ਜੀ, ਜਿਹੜਾ ਮਸਲਾ ਆ ਉਹ ਬਹੁਤ ਜ਼ਿਆਦਾ ਧਨਾਢ ਲੋਕ ਨੇ ਜਿਨ੍ਹਾਂ ਨੇ ਸਾਡੇ ਬੰਦਿਆਂ ਦੇ ਉੱਤੇ ਪਰਚਾ ਰਜਿਸਟਰਡ ਕਰਾਇਆ ਵਾ ਤੇ ਪ੍ਰਸ਼ਾਸਨ ਜਿਹੜਾ ਵਾ ਉਹ ਪੂਰਾ ਉਹਨਾਂ ਦੇ ਫੇਵਰ ਦੇ ਵਿੱਚ ਚੱਲ ਰਿਹਾ ਵਾ। ਇਸੇ ਮੈਨੂੰ ਤਾਂ ਇਹੋ ਮਸਲਾ ਲੱਗ ਰਿਹਾ, ਹੋਰ ਤੇ ਕੋਈ ਦਿਸ ਨਹੀਂ ਰਿਹਾ।
ਸਰ, ਪਹਿਲੋਂ ਕਿਉਂ ਨਹੀਂ ਬੋਲੇ ਤੁਹਾਨੂੰ, ਇੰਨੀ ਲੇਟ ਕਿਉਂ ਬੋਲਣ ਦੇ?
ਪਹਿਲਾਂ ਜੀ ਇਹਨਾਂ ਨੇ ਕੱਲ੍ਹ ਸਾਡੇ ਤੱਕ ਅਪਰੋਚ ਕੀਤੀ ਆ, ਸਾਡੇ ਹੈ ਭਰਾ ਹੀ ਆ। ਕੱਲ੍ਹ ਇਹਨਾਂ ਨੇ ਦੱਸਿਆ ਵੀ ਆਹ ਮੈਟਰ ਆ, ਚਲੋ ਅੱਜ ਅਸੀਂ ਕਿਹਾ ਵੀ ਮਾਨਯੋਗ DC ਸਾਹਿਬ ਨੂੰ ਵੀ ਮਿਲਦੇ ਆ।
ਤੇ ਅੱਜ ਜਦੋਂ ਇੱਥੇ ਆ ਕੇ ਜਿਹੜੀ ਸਿਚੁਏਸ਼ਨ ਵੇਖੀ, ਉਹਦੇ ਮੁਤਾਬਕ ਤੇ ਲੱਗਦਾ ਕਿ ਇਹਨਾਂ ਨੇ ਸਾਨੂੰ ਮਜਬੂਰ ਕਰਨਾ ਵਾ ਕਿ ਸੜਕਾਂ ਦੇ ਉੱਤੇ ਜਿਹੜਾ ਇਨਸਾਫ ਆ ਉਹ ਸਾਨੂੰ ਲੈਣ ਲਈ ਮਜਬੂਰ ਕਰ ਦੇਣਾ।
ਹੁਣ ਪ੍ਰਸ਼ਾਸਨ ਨੂੰ ਕੀ ਅਪੀਲ ਕਰ?
ਪ੍ਰਸ਼ਾਸਨ ਨੂੰ ਇਹੋ ਹੀ ਆ ਕਿ ਉਹਨਾਂ ਦੀ ਸਹੀ ਤਰ੍ਹਾਂ ਇਨਕੁਆਇਰੀ ਕਰਕੇ ਇਹਨਾਂ ਦੇ ਮੁੰਡੇ ਦੇ ਵੀ ਜਿਹੜੀਆਂ ਕਿਰਚਾਂ ਉਹਨਾਂ ਨੇ ਮਾਰੀਆਂ, ਉਹਨਾਂ ਦੇ ਉੱਤੇ ਵੀ ਪਰਚਾ ਰਜਿਸਟਰਡ ਕਰਾਇਆ ਜਾਵੇ। ਜੇ ਨਹੀਂ ਪਰਚਾ ਰਜਿਸਟਰਡ ਕਰਾਉਣਾ ਤੇ ਇਹਨਾਂ ਦੇ ਜਿਹੜਾ ਇਹਨਾਂ ਦੇ ਪਰਚਾ ਕੀਤਾ ਉਹਨੂੰ ਕੈਂਸਲ ਕਰਕੇ ਦੋਵਾਂ ਪਾਰਟੀਆਂ ਨੂੰ ਆਪਸੀ ਬਹਾ ਕੇ ਜਿਹੜਾ ਉਹਨਾਂ ਦਾ ਸਮਝੌਤਾ ਕਰਾਇਆ ਜਾਵੇ।
ਇਹਦੇ ਬਾਰੇ।
ਐਕਸੀਡੈਂਟ ਕਿਸ ਵੇਲੇ ਹੋਇਆ ਸੀ?
ਐਕਸੀਡੈਂਟ ਤਕਰੀਬਨ ਰਾਤ ਦੇ ਕੁਝ 10 10:30 ਵਜੇ ਦੇ ਕਰੀਬ ਹੋਇਆ ਸੀ।
ਗੱਡੀ ਕਿਹੜੀ ਸੀ ਤੁਹਾਡੀ?
ਇਹਨਾਂ ਕੋਲ ਗੱਡੀ ਗ੍ਰੈਂਡ ਵਿਟਾਰਾ ਇਹਨਾਂ ਕੋਲ ਗੱਡੀ ਸੀ ਤੇ ਉਹ ਉਹਨਾਂ ਕੋਲ ਕਰੇਟਾ ਸੀ।
ਅਗਰ ਨਾ ਮਸਲਾ ਹੋਇਆ ਤਾਂ ਅਗਲੇ ਵੇਲੇ ਤੁਹਾਡੇ ਹੋਰ ਜਥੇਬੰਦੀਆਂ ਵੱਲੋਂ ਕੀ ਤੁਹਾਡੇ ਵੱਲੋਂ?
ਮੈਂ ਕਿਹਾ ਜੇ ਅਗਰ ਨਾ ਮਸਲਾ ਹੱਲ ਹੋਊਗਾ ਤਾਂ ਸਮੂਹ ਜਥੇਬੰਦੀਆਂ ਨੂੰ ਨਾਲ ਲੈ ਕੇ ਫਿਰ ਅਸੀਂ ਜਿਹੜਾ ਥਾਣਾ ਮਜੀਠਾ ਰੋਡ ਦਾ ਘਿਰਾਓ ਕਰਾਂਗੇ। ਜੇ ਉੱਥੇ ਨਹੀਂ ਸੂਤਰ ਆਊਗਾ ਤੇ ਫਿਰ ਅਸੀਂ ਭੰਡਾਰੀ ਪੁਲ ਦੇ ਉੱਤੇ ਵੱਡਾ ਸੰਘਰਸ਼ ਕਰਾਂਗੇ।
ਮੈਂ ਸਰਵਣ ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਭਰ ਦੇ ਅਜਨਾਲੇ ਤੋਂ। ਔਰ ਜਿਸ ਤਰ੍ਹਾਂ ਸਾਡੇ ਸਾਥੀਆਂ ਨੇ ਦੱਸਿਆ ਵਾ ਕਿ ਕੋਈ ਧਰਾੜ ਲੋਕਾਂ ਵੱਲੋਂ ਐਕਸੀਡੈਂਟ ਨੂੰ ਜਿਹੜਾ ਵਾ ਉਹ ਲੜਾਈ ਦਾ ਰੂਪ ਦੇ ਕੇ ਜੋ ਵੀ ਉਹਨਾਂ ਨੇ ਇੱਕ FR ਦਰਜ ਕਰਵਾਈ ਹੈ, 307 ਦਾ ਪਰਚਾ ਕਰਵਾਇਆ ਵਾ, ਕਿਉਂਕਿ ਉਹ ਇਸ ਕਰਕੇ ਪਰਚਾ ਹੋ ਚੁੱਕਾ ਕਿ ਇਹ ਲੋਕ ਜਿਹੜੇ ਆ ਗਰੀਬ ਜਨਤਾ ਦੇ ਨਾਲ ਸੰਬੰਧਿਤ ਆ, ਉਹਨਾਂ ਲੋਕਾਂ ਦਾ ਕੋਈ ਧਰਾੜ ਲੋਕਾਂ ਦੇ ਨਾਲ ਉੱਚੀਆਂ ਹੱਥੀਆਂ ਨਾਲ ਹੱਥ ਪੈਂਦਾ ਵਾ। ਉਹ ਚੀਜ਼ ਨੂੰ ਜਿਹੜਾ ਵਾ ਵੇਖਦੇ ਹੋਏ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਆ ਉਹ ਪਰਿਵਾਰ ਦੇ ਨਾਲ ਜਿਹੜਾ ਧੱਕਾ ਕੀਤਾ ਵਾ, ਐਕਸੀਡੈਂਟ ਜਿਹੜਾ ਵਾ ਉਹਦੇ ਵਿੱਚ ਇੱਕ ਬੱਚੇ ਨੂੰ ਜਿਹੜਾ ਕਿਰਚਾ ਮਾਰ ਕੇ ਸੱਟਾਂ ਵੀ ਲਾਈਆਂ ਗਈਆਂ ਨੇ, ਪਰ ਇਹਨਾਂ ਵਾਲੇ ਪਾਸਿਓਂ ਕੋਈ ਵੀ FR ਦਰਜ ਨਹੀਂ ਕੀਤੀ ਗਈ। ਜੇ ਕੁਝ FR ਦਰਜ ਨਹੀਂ ਕਰਦੇ ਕੁਝ ਦਿਨਾਂ ਵਿੱਚ ਆਉਣ ਵਾਲੇ ਦੇ ਵਿੱਚ ਸਾਡੀਆਂ ਜਥੇਬੰਦੀਆਂ ਜਿਹੜੀਆਂ ਨੇ ਸਾਰੀਆਂ ਸਲਾਹ ਕਰਕੇ ਜੇ ਰੋਡ ਦਾ ਵੀ ਨਿਰਣਾ ਲੈਣਗੇ, ਉਹ ਰੋਡ ਨੂੰ ਜਾਮ ਕਰਕੇ ਇਸ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇਗਾ। ਔਰ ਜੇਕਰ ਇਨਸਾਫ ਨਹੀਂ ਦਿੰਦੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਵਿੱਚ ਕੋਈ ਜਾਨੀ ਮਾਨੀ ਸਾਡੇ ਧਰਨੇ ਵਿੱਚ ਨੁਕਸਾਨ ਹੋਵੇ, ਉਹਦਾ ਸਾਡਾ ਅੰਮ੍ਰਿਤਸਰ ਜਿਹੜਾ ਸਿਟੀ ਦਾ ਜਿਹੜਾ ਵਾ ਉਹ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ, ਸਰਕਾਰ ਜ਼ਿੰਮੇਵਾਰ ਹੋਵੇਗੀ। ਇਹਨਾਂ ਗੱਲਾਂ ਦੇ ਨਾਲ ਹੀ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਬੇਨਤੀ ਕਰਨਾ ਚਾਹੁੰਦੇ ਹਾਂ ਕਿ 21 ਤਰੀਕ ਤੋਂ ਪਹਿਲਾਂ ਪਹਿਲਾਂ ਇਹ ਜਿਹੜੇ ਕੇਸ ਨੂੰ ਹੱਲ ਕੀਤਾ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੁਹਾਨੂੰ ਸਿੱਟੇ ਜਿਹੜੇ ਮਾੜੇ ਭੁਗਤਣੇ ਪੈਣਗੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।